ਜ਼ਿਆਦਾਤਰ ਲੀਡਰਾਂ ਦੀ ਗੱਲ ਕਰਦਾ, ਹੋ ਸਕਦਾ ਹੈ ਕੁਝ ਕੁ ਲੀਡਰਾਂ ਨੇ ਜੇਲ੍ਹ ਜੂਲ ਦੇਖੀ ਹੋਵੇ, ਕਿਸੇ ਮਾੜੇ ਮੋਟੇ ਸੰਘਰਸ਼ 'ਚ ਕੋਈ ਹਿੱਸਾ ਹੁੱਸਾ ਲਿਆ ਹੋਵੇ। ਨਹੀਂ ਅੱਜ ਕੱਲ੍ਹ ਤਾਂ ਹਰ ਬੰਦਾ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣ ਜਾਂਦਾ ਜੀ। ਸਾਡੇ ਪੰਜਾਬ ਦੇ ਵਿੱਚ ਨਾ ਕਿਸੇ ਵੀ ਕਿਸਾਨ ਯੂਨੀਅਨ ਦਾ ਪੂਰੇ ਪੰਜਾਬ 'ਚ ਪ੍ਰਭਾਵ ਨਹੀਂ ਹੈਗਾ। ਜਿਹੜਾ ਇਹ ਸੰਘਰਸ਼ ਹੈ, ਜੇ ਕਿਸਾਨੀ ਸਾਰੀ ਇਕੱਠੀ ਹੋ ਗਈ, ਇਹ ਸੰਘਰਸ਼ ਹੋ ਸਕਦਾ ਵੀ ਦਿੱਲੀ ਵਾਲੇ ਸੰਘਰਸ਼ ਵਾਂਗੂ ਲੰਬਾ ਚੱਲ ਜੇ ਜੀ, ਕਾਮਯਾਬੀ ਕਿਸਾਨਾਂ ਨੂੰ ਮਿਲੇ ਅਖੀਰ ਦੇ ਵਿੱਚ।
ਜੀ।
ਕਦੇ ਤੁਸੀਂ ਸੜਕਾਂ ਲੈਣ ਲਈ ਜ਼ਮੀਨ ਅਕਵਾਇਰ ਕਰ ਲਈ, ਕਦੇ ਵੱਡੇ ਵੱਡੇ ਮਾਲ ਬਣਾਉਣ ਲਈ ਕਰ ਲਈ, ਕਦੇ ਤੁਸੀਂ ਸਪੈਸ਼ਲ ਇਕਨੋਮਿਕ ਜ਼ੋਨਸ ਬਣਾਉਣ ਲਈ ਕਰ ਲਈ, ਪਰ ਉਹਦੇ 'ਚ ਅਖੀਰ ਨੂੰ ਜਿਹੜਾ ਘਾਟਾ ਪੈਂਦਾ ਉਹਦਾ ਕਿਸਾਨੀ ਨੂੰ ਪੈਂਦਾ ਰਵਿੰਦਰ ਜੀ।
ਜੀ।
ਹਜੇ ਤਾਂ ਕਿਸਾਨਾਂ ਨੇ ਮੂਵਮੈਂਟ ਆਪਦੀ ਸ਼ੁਰੂ ਕਰੀ ਹੈ, ਹਜੇ ਤਾਂ ਉਹਨਾਂ ਨੇ ਇੱਕ ਹੋਕਾ ਦਿੱਤਾ ਹੈ ਵੀ ਭਾਈ ਆਜੋ ਇਕੱਠੇ ਹੋ ਕੇ ਜ਼ਮੀਨਾਂ ਬਚਾਈਏ।
ਜੀ।
ਸਰਕਾਰ ਉਸ ਤਰ੍ਹਾਂ ਦੀ ਪਾਲਿਸੀ ਨਾ ਲੈ ਕੇ ਆ ਸਕੇ ਜਿਸ ਤਰ੍ਹਾਂ ਦੀ ਕਿਸਾਨ ਚਾਹੁੰਦੇ ਨੇ। ਇੱਥੇ ਕਿਸਾਨ ਤੇ ਆਪੋਜੀਸ਼ਨ ਪਾਰਟੀਆਂ ਇੱਕ ਪਾਸੇ ਖੜੀਆਂ ਮਿਲਣਗੀਆਂ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਸਰਕਾਰ ਇਕੱਲੀ ਇੱਕ ਪਾਸੇ ਰਹਿ ਜਾਊਗੀ।
ਕਿ ਜੇ ਕਿਸਾਨਾਂ ਨੂੰ ਤੁਸੀਂ ਇੱਦਾਂ ਪਲਾਟ ਦੇ ਕੇ ਉਹਨਾਂ ਦੀ ਖੇਤੀ ਖੋਹ ਲਓਗੇ ਤਾਂ ਉਹਨਾਂ ਦੀ ਤਾਂ ਸਾਰੀ ਉਮਰ ਦੀ ਇਨਕਮ ਹੈ ਜੀ ਖੇਤੀ ਚੋਂ, ਤੇ ਪਲਾਟ ਇੱਕ ਵਾਰੀ ਦੇਤਾ ਤੁਸੀਂ, ਉਹ ਕਿੰਨੀ ਕੁ ਕੀਮਤ ਵੱਧ ਜੂਗੀ।
ਦੋ ਤਿੰਨ ਕੈਟਾਗਰੀਜ਼ ਨੇ ਰਵਿੰਦਰ ਜੀ। ਇੱਕ ਸੋਸ਼ਲ ਵਰਕਰ ਤਾਂ ਉਹ ਹੋ ਗਏ ਜਿਹੜੇ ਸੱਚੇ ਦਿਲੋਂ ਕੰਮ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਗਈ। ਵੀ ਜਿਹੜੇ ਬੰਦੇ ਘਰੋਂ ਠੀਕ ਠਾਕ ਨੇ, ਜਿਹੜੇ ਕੰਮ ਕੁੰਮ ਨਹੀਂ ਕਰਦੇ, ਜਿਹੜੇ ਵਿਹਲੜ ਬੰਦੇ ਤੁਰੇ ਫਿਰਦੇ ਨੇ, ਉਹ ਸਭ ਤੋਂ ਖਤਰਨਾਕ ਕੈਟਾਗਰੀ ਹੈ ਜੀ।
ਜੀ।
ਮੈਂ ਕਈ ਇਹੋ ਜਿਹੇ ਸੋਸ਼ਲ ਵਰਕਰ ਦੇਖੇ ਨੇ ਜਿਨ੍ਹਾਂ ਦੀਆਂ ਹਫ਼ਤੇ 'ਚ ਚਾਰ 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 ਪੰਜ ਪੰਜ ਖਬਰਾਂ ਲੱਗਦੀਆਂ ਨੇ ਜੀ। ਤੇ ਮੈਂ ਕਿਸੇ ਸਾਥੀ ਨੂੰ ਕਿਹਾ, ਮੈਂ ਕਿਹਾ ਯਾਰ ਤੈਨੂੰ ਵੀ ਪਤਾ ਹੈ ਵੀ ਇਹਨੇ ਤਾਂ ਕੀ, ਇਹਦੇ ਪਰਿਵਾਰ 'ਚ ਕਿਸੇ ਨੇ ਵੀ ਕਦੇ ਸੋਸ਼ਲ ਵਰਕ ਨਹੀਂ ਕੀਤਾ।
ਜੀ। ਉਹ ਕੀ ਕਰਦਾ ਸੀ, ਜੇ ਕਿਸੇ ਹੋਰ ਦਾ ਫੰਕਸ਼ਨ ਹੁੰਦਾ ਸੀ, ਕਿਸੇ ਸਕੂਲ ਦਾ, ਕਿਸੇ ਦਾ, ਉੱਥੇ ਜਾ ਕੇ ਆਪਣਾ ਬੈਨਰ ਟੰਗਦਾ ਸੀ, ਫੋਟੋਆਂ ਖਿੱਚਦਾ ਸੀ ਤੇ ਉਹ ਫਾਈਲ ਆਪਣੀ ਵੱਡੀ ਕਰੀ ਜਾਂਦਾ ਸੀ। ਇੱਕ ਉਹ ਵੀ ਸੋਸ਼ਲ ਵਰਕਰ ਬਣੇ ਹੋਏ ਆ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਪਰਚੇ ਆਪਣੇ ਤੇ ਕਰਵਾਏ ਹੋਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਿਸ਼ੇਸ਼ ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਅੱਜ ਦਾ ਇਹ ਮੰਚ ਇੱਕ ਬੁਝਾਰਤ ਤੋਂ ਸ਼ੁਰੂ ਕਰ ਲੈਂਦੇ ਹਾਂ। ਸ਼ਰਮਾ ਜੀ ਦਾ ਸਵਾਗਤ ਉਹਨਾਂ ਨੂੰ ਇੱਕ ਬੁਝਾਰਤ ਪਾ ਕੇ ਕਰ ਲੈਂਦੇ ਹਾਂ। ਕਹਿੰਦਾ, ਪੂੰਛ ਕੁੱਤੇ ਦੀ ਮੂੰਹ ਬਾਂਦਰ ਦਾ, ਅੱਖ ਚਿੜੀ ਦੀ ਪੂੰਛ ਕੁੱਤੇ ਦੀ ਮੂੰਹ ਬਾਂਦਰ ਦਾ, ਦੇਖੋ ਮਹਾਰਾਜ ਨੇ ਇਹ ਕੀ ਜਨੌਰ ਬਣਾਇਆ। ਸ਼ਰਮਾ ਜੀ, ਬਹੁਤ ਸਵਾਗਤ ਹੈ ਬੁਝਾਰਤ ਦੇ ਨਾਲ ਤੁਹਾਡਾ।
ਮਿਹਰਬਾਨੀ ਰਵਿੰਦਰ ਜੀ। ਅੱਜ ਤੁਸੀਂ ਖਾਸੀ ਔਖੀ ਬੁਝਾਰਤ ਕੱਢ ਲਈ ਜੀ, ਕੀ ਗੱਲ ਅੱਜ ਕੋਈ ਖਾਸ ਦਿਨ ਹੈ ਜੀ ਰਵਿੰਦਰ ਜੀ?
ਇਹ ਸ਼ਰਮਾ ਜੀ, ਜਿਹੜਾ ਅੱਖ ਚਿੜੀ ਦੀ, ਪੂੰਛ ਕੁੱਤੇ ਦੀ, ਮੂੰਹ ਬਾਂਦਰ ਦਾ, ਕਹਿੰਦਾ ਦੇਖੋ ਮਹਾਰਾਜ ਨੇ ਕੀ ਜਨੌਰ ਬਣਾਇਆ। ਇਹ ਬੁਝਾਰਤ ਤਾਂ ਪਾ ਲਈ ਮੈਂ, ਜਿਹੜਾ ਅੱਜ ਕੱਲ੍ਹ ਬਿਆਨਬਾਜ਼ੀ ਚੱਲ ਰਹੀ ਹੈ, ਸਟੇਟਮੈਂਟਾਂ ਚੱਲ ਰਹੀਆਂ ਨੇ ਪੰਜਾਬ 'ਚ, ਉਹ ਜਿਹੜਾ ਕਹਿੰਦੇ ਆ ਕਿ ਜੀ ਵਾਰ, ਫਿਰ ਉਹਦਾ ਪ੍ਰਤੀਵਾਰ, ਉਹ ਚੀਜ਼ਾਂ ਚੱਲ ਰਹੀਆਂ ਨੇ ਬਿਨਾਂ ਨਾਮ ਤੋਂ। ਉਹ ਸਮਝ ਹੀ ਨਹੀਂ ਆ ਰਿਹਾ ਵੀ ਪੂੰਛ ਕਿਹਦੀ ਆ, ਮੂੰਹ ਕਿਹਦਾ ਆ, ਪਰ ਸਮਝਣ ਵਾਲੇ ਸਮਝ ਜਾਂਦੇ ਆ ਜਿਹੜੇ ਬੁਝਾਰਤਾਂ ਬੁੱਝਦੇ ਆ। ਜੇ ਤੁਹਾਨੂੰ ਸਮਝ ਆਉਂਦੀ ਆ ਤਾਂ ਦੱਸੋ ਜੀ।
ਨਹੀਂ, ਇਹਦੇ ਚ ਰਵਿੰਦਰ ਜੀ ਜਿਹੜੀਆਂ ਬੁਝਾਰਤਾਂ ਲੀਡਰ ਪਾ ਰਹੇ ਨੇ ਨਾ ਜੀ, ਉਹ ਬੁਝਾਰਤਾਂ ਤਾਂ ਲੋਕ ਸਮਝ ਲੈਂਦੇ ਨੇ, ਕਿਉਂਕਿ ਜਿਹੜੇ ਹੁਣ ਸਾਡੇ ਜਿਹੜੇ ਹੁਣ ਜਿਹੜੀ ਇਹ ਲੀਡਰਾਂ ਦੀ ਜਮਾਤ ਹੈ ਨਾ ਜੀ, ਜਿਹੜੀ ਹੁਣ ਪ੍ਰੈਜ਼ੈਂਟ ਲੀਡਰਸ਼ਿਪ ਹੈ ਸਾਰੀਆਂ ਪਾਰਟੀਆਂ ਦੀ, ਇਹਦੇ 'ਚ ਜ਼ਿਆਦਾਤਰ ਲੀਡਰ ਨੇ ਜਿਹੜੇ ਜੀ ਉਹ ਯੰਗ ਨੇ ਤੇ ਉਹ ਉਹਨਾਂ ਨੇ ਕੋਈ ਸੰਘਰਸ਼ ਨਹੀਂ ਦੇਖਿਆ ਜ਼ਿੰਦਗੀ 'ਚ ਕਦੇ, ਉਹ ਕਿਸੇ ਜੇਲ੍ਹ 'ਚ ਨਹੀਂ ਗਏ, ਕਿਸੇ ਅੰਦੋਲਨ ਦਾ ਹਿੱਸਾ ਨਹੀਂ ਰਹੇ ਉਹ।
ਜੀ ਜੀ
ਤੇ ਜ਼ਿਆਦਾਤਰ ਲੀਡਰਾਂ ਦੀ ਗੱਲ ਕਰਦਾ, ਹੋ ਸਕਦਾ ਕੁਝ ਕੁ ਲੀਡਰਾਂ ਨੇ ਜੇਲ੍ਹ ਜੂਲ ਦੇਖੀ ਹੋਵੇ, ਕਿਸੇ ਮਾੜੇ ਮੋਟੇ ਸੰਘਰਸ਼ 'ਚ ਕੋਈ ਹਿੱਸਾ ਹੁੱਸਾ ਲਿਆ ਹੋਵੇ। ਨਹੀਂ ਅੱਜ ਕੱਲ੍ਹ ਤਾਂ ਹਰ ਬੰਦਾ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣ ਜਾਂਦਾ ਜੀ। ਜਿੱਦਾਂ ਕਿਸੇ ਨੇ ਸ਼ਹਾਦਤਾਂ ਦਿੱਤੀਆਂ ਹੋਣ ਫਿਰ ਤਾਂ ਪਤਾ ਲੱਗੇ ਵੀ ਸ਼ਹੀਦੀ ਕੀ ਹੁੰਦੀ ਹੈ। ਸੋ ਮੈਨੂੰ ਲੱਗਦਾ ਵੀ ਜਿਹੜੀਆਂ ਬੁਝਾਰਤਾਂ ਲੀਡਰ ਪਾਉਂਦੇ ਨੇ ਉਹ ਤਾਂ ਲੋਕਾਂ ਲਈ ਆਸਾਨ ਹੁੰਦੀਆਂ ਨੇ ਰਵਿੰਦਰ ਜੀ, ਪਰ ਜਿਹੜੀ ਬੁਝਾਰਤ ਤੁਸੀਂ ਪਾਈ ਹੈ, ਬੁਝਾਰਤ ਮੈਨੂੰ ਥੋੜ੍ਹੀ ਜਿਹੀ ਔਖੀ ਲੱਗ ਰਹੀ ਹੈ।
ਜੀ
ਆਪਾਂ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰ ਲੈਂਦੇ ਹਾਂ ਵੀ ਉਹ ਸਾਡੀ ਮਦਦ ਕਰਨ, ਸਾਨੂੰ ਕਮੈਂਟਾਂ ਦੇ ਵਿੱਚ ਦੱਸਣ ਵੀ ਇਹ ਇਹਦਾ ਮਤਲਬ ਕੀ ਹੈ।
ਜੀ ਜੀ
ਹੁਣ ਦੇਖੋ, ਸਾਰੇ ਲੀਡਰ ਬੜੇ ਸਤਿਕਾਰਤ ਨੇ, ਆਪਾਂ ਸਾਰੇ ਲੀਡਰਾਂ ਦਾ ਬੜਾ ਸਤਿਕਾਰ ਕਰਦੇ ਹਾਂ। ਇਹ ਗੱਲ ਆਪਾਂ ਦਰਸ਼ਕਾਂ ਤੇ ਛੱਡ ਦਿੰਦੇ ਹਾਂ ਵੀ ਭਾਈ ਇਹ ਬੁਝਾਰਤ ਉਹ ਕਿਸੇ ਲੀਡਰ ਬਾਰੇ ਮੰਨਦੇ ਨੇ ਜਾਂ ਕੋਈ ਇਹ ਜਾਨਵਰ ਹੈ ਜਾਂ ਕੁਝ ਹੋਰ ਹੈ।
ਜੀ
ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕਾਂ ਦੀ ਛੱਡ ਦੇਣਾ ਚਾਹੀਦਾ ਜੀ।
ਜੀ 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 ਇਹ ਸ਼ਰਮਾ ਜੀ, ਤੁਸੀਂ ਤੁਸੀਂ ਕੁਛ ਨਹੀਂ, ਤੁਸੀਂ ਆਪਣਾ ਪੱਲਾ ਛਡਾ ਲਿਆ, ਤੁਹਾਨੂੰ ਬੁਝਾਰਤ ਨਹੀਂ ਆਂਦੀ ਅਸਲ 'ਚ, ਇਹ ਤੁਹਾਡੇ ਕੋਲੇ ਜਵਾਬ ਨਹੀਂ ਹੈ। ਦਰਸ਼ਕੋ, ਇਹ ਸ਼ਰਮਾ ਜੀ ਨਹੀਂ ਬੁੱਝ ਸਕੇ, ਤੁਸੀਂ ਬੁੱਝ ਲਿਓ। ਮੈਂ ਦੁਬਾਰਾ ਰਿਪੀਟ ਕਰ ਦਿੰਨਾ। ਕਹਿੰਦਾ ਅੱਖ ਚਿੜੀ ਦੀ, ਪੂੰਛ ਕੁੱਤੇ ਦੀ, ਮੂੰਹ ਬਾਂਦਰ ਦਾ ਲਾਇਆ, ਦੇਖੋ ਮਹਾਰਾਜ ਨੇ ਕੀ ਜਨੌਰ ਬਣਾਇਆ। ਸੋ ਹਿੰਟ ਵੀ ਦੇ ਦਿੰਨਾ ਮੈਂ, ਸ਼ਰਮਾ ਜੀ ਨੂੰ ਨਹੀਂ ਸੀ ਦੇਣਾ, ਮੈਂ ਤੁਹਾਨੂੰ ਦੇ ਦਿੰਨਾ। ਮੈਨੂੰ ਤਾਂ ਲੱਗਿਆ ਸ਼ਰਮਾ ਜੀ ਬੁੱਝ ਲੈਣਗੇ। ਤੇ ਹਿੰਟ ਇਹਦਾ ਜੀ, ਇਸ ਜਾਨਵਰ ਦਾ ਇੱਕ ਬੜੇ ਇਹ ਇਹਦਾ ਵੈਰ ਬੜਾ ਮਸ਼ਹੂਰ ਆ ਇੱਕ ਹੋਰ ਜਾਨਵਰ ਦੇ ਨਾਲ। ਸੋ ਬੁੱਝ ਲਿਓ, ਜੇ ਬੁੱਝਦੇ ਹੋ ਤਾਂ ਕਮੈਂਟਸ 'ਚ ਪਾ ਦਿਓ ਜੀ।
ਤੁਸੀਂ ਫੇਰ ਤੁਸੀਂ ਫੇਰ ਗਲਤੀ ਤੁਸੀਂ ਰਵਿੰਦਰ ਜੀ ਫੇਰ ਗਲਤੀ ਕਰ ਰਹੇ ਹੋ, ਬੈਰ ਤਾਂ ਸਾਡੇ ਲੀਡਰਾਂ ਦੀ ਮਸ਼ਹੂਰ ਹੈ, ਜਿਹੜੇ ਸਾਡੇ ਲੀਡਰ ਨੇ।
ਨਹੀਂ ਨਹੀਂ ਸ਼ਰਮਾ ਜੀ, ਬਸ ਤੁਸੀਂ ਤੁਸੀਂ ਨਹੀਂ ਜੀ, ਇਹ ਹੁਣ ਇਹ ਦਰਸ਼ਕਾਂ ਦੇ ਪਾਲੇ ਛੱਡਤੀ ਜੀ ਗੱਲ। ਹੁਣ ਨਾ ਹੁਣ ਨਾ ਤੁਸੀਂ ਹਿੰਟ ਜੇ ਲੱਭੋ। ਸ਼ਰਮਾ ਜੀ ਲੱਗਿਆ ਮੈਨੂੰ ਹਿੰਟ ਮਿਲ ਗਿਆ, ਮੈਂ ਹੁਣ ਲੱਭ ਲੂੰਗਾ। ਹੁਣ ਨਹੀਂ ਜੀ, ਤੁਹਾਡਾ ਮੌਕਾ ਗਵਾ ਲਿਆ ਤੁਸੀਂ। ਆਪਾਂ ਸ਼ਰਮਾ ਜੀ ਅੱਗੇ ਆ ਜਾਂਦੇ। ਇਹ ਇਹ ਲੀਡਰਾਂ ਦੀ ਗੱਲ ਜਿਹੜੀ ਚੱਲਦੀ ਆ, ਹੁਣ ਸੀਰੀਅਸ ਜਿਹੜੀ ਥਾਟ ਆ, ਲੈਂਡ ਪੂਲਿੰਗ ਸਕੀਮ ਦੇ ਉੱਤੇ ਬਹੁਤ ਵਿਵਾਦ ਚੱਲ ਰਿਹਾ। ਪੰਜਾਬ ਸਰਕਾਰ ਨੇ ਸੋਚਿਆ ਕਿ ਅਸੀਂ ਕੁਝ ਚੰਗਾ ਕਰੀਏ ਕਿਸਾਨਾਂ ਲਈ। ਉਹ ਪ੍ਰਮੋਟ ਕਰ ਰਹੇ ਨੇ ਕਿ ਜੀ ਜੋ ਕਰ ਰਹੇ ਆ ਅਸੀਂ ਕਿਸਾਨਾਂ ਦੀ ਹਿਮਾਇਤ ਦੇ ਨਾਲ, ਉਹਨਾਂ ਦੀ ਮਨਜ਼ੂਰੀ ਦੇ ਨਾਲ ਕਰਾਂਗੇ। ਪਰ ਵਿਰੋਧ ਪ੍ਰਗਟ ਖੜੇ ਹੋ ਗਏ ਕਿਸਾਨਾਂ ਦੇ ਨਾਲ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਅਖਬਾਰਾਂ 'ਚ। ਸੋ ਵਿਰੋਧ ਵੀ ਇਹਦਾ ਦਿਸੂਗਾ। ਇਹਦੇ 'ਚ ਕੋਈ ਚੌੜੀ ਕਹਾਣੀ ਨਹੀਂ ਹੈ। ਸਕੀਮ ਲਾਗੂ ਕੀਤੀ ਹੈ ਸਰਕਾਰ ਨੇ ਤੇ ਮੀਟਿੰਗਾਂ ਹੋ ਰਹੀਆਂ ਨੇ ਕਿਸਾਨਾਂ ਦੇ ਵਿਰੁੱਧ। ਜੋ ਐਕਸ਼ਨ ਭਗਵੰਤ ਮਾਨ ਸਾਹਿਬ ਨੇ ਲਿਆ ਸੀ ਜਦੋਂ ਮਨਦੀਪ ਸਿੱਧੂ ਹੋਣੀ ਹੁੰਦੇ ਸੀਗੇ ਤੇ ਸਾਰੇ ਕਿਸਾਨ ਧਰਨਾ ਚੁਕਾਇਆ ਸੀ ਸ਼ੰਭੂ ਤੋਂ, ਖਨੌਰੀ ਤੋਂ, ਉਹ ਉਹ ਚੀਜ਼ਾਂ ਸਾਰੀਆਂ ਕਿਸਾਨਾਂ ਦੇ ਦਿਮਾਗ 'ਚ ਨੇ। ਸ਼ਾਇਦ ਇਹ ਲੱਗਦਾ ਹੋਵੇ ਕਿ ਅਸੀਂ ਭਾਈ ਹੁਣ ਸਰਕਾਰ ਕੋਲੇ, ਹੁਣ ਸਰਕਾਰ ਨੂੰ ਸਵਾਦ ਦੱਸਦੇ ਆ। ਇੱਕ ਪਾਸਾ ਇਹ ਵੀ ਹੋ ਸਕਦਾ, ਦੂਜਾ ਹੋ ਸਕਦਾ ਕਿ ਸੱਚਮੁੱਚ ਕਿਸਾਨਾਂ ਦੇ ਫਾਇਦੇ 'ਚ ਨਾ ਹੋਵੇ, ਉਹ ਹਿੱਤਾਂ 'ਚ ਨਾ ਹੋਵੇ ਸਕੀਮ ਇਹ। ਇੱਕ ਇਹਦੇ ਤੇ ਗੱਲ ਕਰਾਂਗੇ ਜੀ। ਦੂਜੀ ਗੱਲ ਕਰਾਂਗੇ ਜਿਹੜੇ ਸੋਸ਼ਲ ਵਰਕਰ ਨੇ ਵੱਖੋ ਵੱਖਰੇ ਸ਼ਰਮਾ ਜੀ, ਉਹ ਬੜੀਆਂ ਡਿਫਰੈਂਟ ਪਰਸਨੈਲਿਟੀਜ਼ ਨੇ, ਜਿਹੜੇ ਕਈਆਂ ਦੀਆਂ ਐਨਜੀਓਜ਼ ਨੇ, ਕਈ ਆਰਟੀਆਈ ਐਕਟਿਵਿਸਟ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ ਅੱਜ। ਪਰ ਪਹਿਲਾਂ ਲੈਂਡ ਪੂਲਿੰਗ ਮਸਲੇ ਦੇ ਉੱਤੇ ਦੱਸਿਓ ਪੰਜਾਬ 'ਚ ਕੀ ਹਲਚਲ ਹੈ?
ਲੈਂਡ ਪੂਲਿੰਗ ਪਾਲਿਸੀ ਰਵਿੰਦਰ ਜੀ ਜਦੋਂ ਦੀ ਅਨਾਉਂਸ ਹੋਈ ਹੈ, ਉਦੋਂ ਤੋਂ ਹੀ ਕਿਸਾਨ ਨੇ ਜਿਹੜੇ ਕਿਤੇ ਨਾ ਕਿਤੇ ਗੁੱਸੇ 'ਚ ਵੀ ਨੇ, ਡਰੇ ਵੀ ਹੋਏ ਨੇ ਵੀ ਸਾਡੀ ਕਿਤੇ ਜ਼ਮੀਨ ਨਾ ਖੋਹ ਲੇ ਸਰਕਾਰ। ਜਿਹੜਾ ਛੋਟਾ ਕਿਸਾਨ ਹੈ ਜੀ ਉਹ ਡਰਿਆ ਹੋਇਆ ਹੈ ਉਹਨੂੰ, ਕਿਉਂਕਿ ਉਹਨੂੰ ਐ ਲੱਗਦਾ ਵੀ ਜਿਹੜੀ ਥੋੜੀ ਮੋਟੀ ਜ਼ਮੀਨ ਬਚੀ ਹੈ ਤੇ ਵੀ ਕਿਤੇ ਉਹ ਨਾ ਹੱਥੋਂ ਜਾਂਦੀ ਰਹੇ।
ਜੀ
ਜਿਹੜੇ ਵੱਡੇ ਕਿਸਾਨ ਨੇ ਉਹ ਮਤਲਬ ਕਿ ਕਿਤੇ ਨਾ ਕਿਤੇ ਸੰਘਰਸ਼ ਦੀ ਤਿਆਰੀ ਤੁਰੀ ਪਹਿਲੇ ਦਿਨ ਤੋਂ ਹੀ ਕਰ ਰਹੇ ਨੇ ਜੀ। ਪਰ ਹੁਣ ਜਿਹੜੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ ਜੀ ਰਵਿੰਦਰ ਜੀ, ਇਹਦੇ 'ਚ ਹੁਣ ਮਤਲਬ ਕਿ ਲੱਗਦਾ ਹੈ ਵੀ ਕਿਤੇ ਨਾ ਕਿਤੇ ਇਹ ਜਿਹੜਾ ਇਹ ਐਲਾਨ ਹੈ ਲੈਂਡ ਪੂਲਿੰਗ ਪਾਲਿਸੀ ਦਾ, ਇਹਦੇ ਨਾਲ ਕਿਸਾਨਾਂ ਨੂੰ ਇਕੱਠੇ ਹੋਣ ਦਾ ਮੌਕਾ ਮਿਲੂਗਾ ਆਉਣ ਵਾਲੇ ਦਿਨਾਂ 'ਚ, ਜੋ ਲੱਗ ਰਿਹਾ ਜੀ, ਜਿਸ ਤਰ੍ਹਾਂ ਦੇ ਮਤਲਬ ਕਿ ਵਿਚਾਰ, ਜਿਸ ਤਰ੍ਹਾਂ ਦੀਆਂ ਗੱਲਾਂ ਕਿਸਾਨਾਂ ਵੱਲੋਂ ਆ ਰਹੀਆਂ ਨੇ ਜੀ।
ਜੀ
ਅਠਾਰਾਂ ਜੁਲਾਈ ਨੂੰ ਉਹਨਾਂ ਨੇ ਪਹਿਲੀ ਚੰਡੀਗੜ੍ਹ ਮੀਟਿੰਗ ਬੁਲਾ ਲਈ ਰਵਿੰਦਰ ਜੀ, ਸਾਰਿਆਂ ਨੇ, ਜਿਹੜੇ ਸੰਯੁਕਤ ਕਿਸਾਨ ਮੋਰਚਾ, ਆਪਾਂ ਐਸ ਕੇ ਐਮ ਦੀ ਗੱਲ ਕਰਦੇ ਹਾਂ, ਜਿਹੜਾ ਇਹਨਾਂ ਨੇ ਕਿਹਾ ਜੀ ਵੀ ਅਸੀਂ ਅਸੀਂ ਮਤਲਬ ਕਿ ਇਕੱਠੇ ਹੋ ਕੇ ਸਾਰੇ ਅਸੀਂ ਸਾਰੇ ਆਪਦੀ ਗੱਲ ਕਰਾਂਗੇ।
ਜੀ
ਤੇ ਇਹਦੇ ਵਿੱਚੋਂ ਹੁਣ ਅਲੱਗ-ਅਲੱਗ ਯੂਨੀਅਨਾਂ ਨੇ ਜੀ, ਜਿਹੜੀਆਂ ਮਤਲਬ ਕਿਸਾਨ ਯੂਨੀਅਨਾਂ ਛੋਟੀਆਂ-ਮੋਟੀਆਂ ਜਿਹੜੀਆਂ ਹੁੰਦੀਆਂ ਨੇ ਜੀ। ਐਕਚੁਅਲੀ ਰਵਿੰਦਰ ਜੀ, ਸਾਡੇ ਪੰਜਾਬ ਦੇ ਵਿੱਚ ਨਾ ਕਿਸੇ ਵੀ ਕਿਸਾਨ ਯੂਨੀਅਨ ਦਾ ਪੂਰੇ ਪੰਜਾਬ 'ਚ ਪ੍ਰਭਾਵ ਨਹੀਂ ਹੈਗਾ, ਜਿਹਦੇ ਕਰਕੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੰਡੇ ਹੋਏ ਨੇ ਕਿਸਾਨ।
ਜੀ
ਜਿਵੇਂ ਹੁਣ ਆਪਣੀ ਜਿਹੜੀ ਸਭ ਤੋਂ ਵੱਡੀ ਪੰਜਾਬ ਦੀ ਮੰਨੀ ਜਾਂਦੀ ਹੈ ਕਿਸਾਨ ਯੂਨੀਅਨ ਹੈ ਜਿਹੜੀ, ਉਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਮੰਨੀ ਜਾਂਦੀ ਹੈ ਜੀ। ਪਰ ਜੇਕਰ ਆਪਾਂ ਦੁਆਬੇ ਦੇ ਵਿੱਚ ਜਾਂ ਮਾਝੇ ਦੇ ਵਿੱਚ ਦੇਖੀਏ ਰਵਿੰਦਰ ਜੀ, ਉਹਨਾਂ ਦਾ ਪ੍ਰਭਾਵ ਉੱਥੇ ਘੱਟ ਹੈ।
ਜੀ
ਮਾਲਵੇ 'ਚ ਉਹਨਾਂ ਦਾ ਬੜਾ ਤਕੜਾ ਪ੍ਰਭਾਵ ਹੈ, ਮਤਲਬ ਕਿ ਸਾਰੇ ਏਰੀਏ 'ਚ ਉਹਨਾਂ ਦੀ ਬੱਲੇ ਬੱਲੇ ਆ, ਸਾਰੇ ਜਗ੍ਹਾ ਉਹਨਾਂ ਦੇ ਮੈਂਬਰ ਨੇ ਨਾਲ। ਉਸੇ ਤਰੀਕੇ ਨਾਲ ਮਾਝੇ ਤੇ ਮਾਲਵੇ ਦੇ ਵਿੱਚ ਜਿਹੜੇ ਕਿਸਾਨ ਯੂਨੀਅਨਾਂ ਨੇ ਉਹ ਹੋਰ ਨੇ ਜੀ। ਕਿਤੇ ਨਾ ਕਿਤੇ ਕਿਸਾਨ ਯੂਨੀਅਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਜੀ।
ਦੁਆਬੇ 'ਚ ਤੇ ਮਾਝੇ 'ਚ।
ਜਿਵੇਂ ਉਹ ਕਹਿ ਰਹੇ ਨੇ ਮਤਲਬ ਕਿ ਰਵਿੰਦਰ ਜੀ ਵੀ ਅਸੀਂ ਸਾਰੇ ਇਕੱਠੇ ਹੋਵਾਂਗੇ, ਜਿਹੜੀ ਮੀਟਿੰਗ ਵੀ ਹੋਈ ਹੈ ਪਿਛਲੇ ਦਿਨੀ।
ਜੀ ਜੀ
ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਰਵਿੰਦਰ ਜੀ ਇਹ ਦੇਖਣ ਵਾਲੀ ਹੈ ਇਹ, ਕਿਉਂਕਿ ਜਿਹੜਾ ਦਿੱਲੀ ਦਾ ਸੰਘਰਸ਼ ਲੜਿਆ ਗਿਆ ਸੀਗਾ ਉਦੋਂ ਚਲੋ ਖੇਤੀ ਕਾਨੂੰਨਾਂ ਦੇ ਖਿਲਾਫ ਸੀਗਾ, ਜਿਹੜਾ ਇਹ ਸੰਘਰਸ਼ ਹੋਊਗਾ ਰਵਿੰਦਰ ਜੀ, ਇਹ ਤਾਂ ਹੁਣ ਕਿਸਾਨਾਂ ਨੂੰ ਐਂ ਲੱਗਦਾ ਨਾ ਵੀ ਸਾਡੀ ਜ਼ਮੀਨ ਇਹ ਨਾ ਕਿਤੇ ਸਾਡੇ ਹੱਥੋਂ ਖੋਹ ਲੇ ਜੀ ਕੋਈ।
ਜੀ
ਮੈਨੂੰ ਇਹ ਲੱਗਦਾ ਹੈ ਵੀ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜਿਸ ਤਰ੍ਹਾਂ ਦੇ ਕੱਲ੍ਹ ਦੇ ਮੈਸੇਜ ਪਾਏ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, WhatsApp ਦੇ ਉੱਤੇ, ਕੁਝ ਕਿਸਾਨ ਲੀਡਰਾਂ ਨਾਲ ਵੀ ਗੱਲ ਹੋਈ ਹੈ ਜੀ, ਵੀ ਜਿਹੜਾ ਇਹ ਸੰਘਰਸ਼ ਹੈ, ਜੇ ਕਿਸਾਨੀ ਸਾਰੀ ਇਕੱਠੀ ਹੋ ਗਈ, ਇਹ ਸੰਘਰਸ਼ ਹੋ ਸਕਦਾ ਵੀ ਦਿੱਲੀ ਵਾਲੇ ਸੰਘਰਸ਼ ਵਾਂਗੂ ਲੰਬਾ ਚੱਲ ਜੇ ਜੀ, ਕਾਮਯਾਬੀ ਕਿਸਾਨਾਂ ਨੂੰ ਮਿਲੇ ਅਖੀਰ ਦੇ ਵਿੱਚ।
ਜੀ ਜੀ
ਪਰ ਸਭ ਤੋਂ ਪਹਿਲਾਂ ਕਿਸਾਨ ਲੀਡਰ ਵੀ ਮੰਨ ਰਹੇ ਨੇ ਵੀ ਅੱਜ ਦੀ ਘੜੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਜੀ, ਕਿਉਂਕਿ ਪਿੱਛੇ ਜੇ ਜੋ ਚਲੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਹੋਇਆ, ਬੜੀ ਦੇਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਬੰਦ ਰਹੇ, ਪਰ ਅਖੀਰ ਨੂੰ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਉਠਾਇਆ ਗਿਆ ਪੁਲਿਸ ਵੱਲੋਂ ਸਰਕਾਰ ਦੇ ਹੁਕਮਾਂ ਤੇ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਇੱਕ ਕਿਸਾਨਾਂ ਦੀ ਇੱਕ ਇਮੇਜ ਬਣੀ ਸੀ ਨਾ ਜੀ ਦਿੱਲੀ ਵਾਲੇ ਸੰਘਰਸ਼ ਤੋਂ ਬਾਅਦ ਰਵਿੰਦਰ ਜੀ, ਉਸ ਇਮੇਜ ਨੂੰ ਵੀ ਕਿਤੇ ਨਾ ਕਿਤੇ ਠੇਸ ਲੱਗੀ ਹੈ, ਕਿਉਂਕਿ ਦਿੱਲੀ ਵਾਲਾ ਸੰਘਰਸ਼ ਜਿੱਤਣ ਤੋਂ ਬਾਅਦ ਕਿਸਾਨਾਂ ਦੀ ਬੱਲੇ ਬੱਲੇ ਹੋ ਗਈ ਸੀ ਵੀ ਭਾਈ ਇਹ ਇਕੱਠੇ ਹੋ ਕੇ ਕਿਸੇ ਵੀ ਸਰਕਾਰ ਦੀ ਗਲਤ ਪਾਲਿਸੀ ਨੂੰ ਟੱਕਰ ਦੇ ਸਕਦੇ ਨੇ।
ਜੀ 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 ਬਿਲਕੁਲ।
ਪਰ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਰਵਿੰਦਰ ਜੀ ਹੋਇਆ, ਉਹਦੇ ਨਾਲ ਜਿਹੜੀ ਉਹ ਇੱਕ ਆਪਾਂ ਕਹੀਏ ਵੀ ਤਕੜੀ ਇੱਕ ਯੂਨਿਟੀ ਵਾਲੀ ਗੱਲ ਚੱਲੀ ਸੀ ਵੀ ਦੇਖੋ ਇਹਨਾਂ 'ਚ ਏਕਤਾ ਬਹੁਤ ਹੈ।
ਜੀ
ਫਿਰ ਉਸ ਤੋਂ ਬਾਅਦ ਰਵਿੰਦਰ ਜੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੁਣ ਕਿਸਾਨ ਲੀਡਰ ਵੀ ਇਹ ਗੱਲਾਂ ਮਹਿਸੂਸ ਕਰਦੇ ਨੇ ਜੀ, ਕਈਆਂ ਨਾਲ ਗੱਲ ਹੋਈ ਹੈ, ਉਹ ਇਸ ਗੱਲ ਨੂੰ ਮੰਨਦੇ ਨੇ।
ਜੀ
ਉਹ ਕਹਿੰਦੇ ਵੀ ਜੋ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜੋ ਵੀ ਅਸੀਂ ਸੰਘਰਸ਼ ਕਰਾਂਗੇ, ਜੋ ਵੀ ਸੰਘਰਸ਼ ਕਿਸ ਲੈਵਲ ਤੇ ਸੰਘਰਸ਼ ਹੋਊਗਾ, ਕਦੋਂ ਸ਼ੁਰੂ ਹੋਊਗਾ, ਕਿਵੇਂ ਹੋਊਗਾ, ਕਿਹੜੇ-ਕਿਹੜੇ ਲੋਕ ਇਹਨੂੰ ਲੀਡ ਕਰਨਗੇ। ਉਹ ਕਹਿੰਦੇ ਜੀ ਅਸੀਂ ਸਾਰੀਆਂ ਯੂਨੀਅਨਾਂ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਜਿਹੜਾ ਇਹ ਮੁੱਦਾ ਹੈ ਇਹ ਸਾਰੇ ਪੰਜਾਬ ਦੇ ਕਿਸਾਨਾਂ ਦਾ ਹੈ, ਇਹ ਕੋਈ ਮਾਝੇ ਵਾਲਿਆਂ ਦਾ ਨਹੀਂ ਹੈਗਾ, ਇਹ ਕੋਈ ਦੁਆਬੇ ਵਾਲਿਆਂ ਦਾ ਨਹੀਂ ਹੈਗਾ, ਇਹ ਕੋਈ ਮਾਲਵੇ ਵਾਲਿਆਂ ਦਾ ਨਹੀਂ ਹੈਗਾ।
ਜੀ।
ਉਹਨਾਂ ਨੂੰ ਕਿਉਂਕਿ ਹੁਣ ਸਮਝ ਆ ਗਈ ਜੀ, ਉਹ ਕਹਿੰਦੇ ਨੇ ਵੀ ਜਿਹੜੀਆਂ ਇਹ ਕਮਰਸ਼ੀਅਲ ਇੰਡਸਟਰੀਅਲ ਜਿਹੜੇ ਸਰਕਾਰ ਪਲਾਟਾਂ ਦੀ ਗੱਲ ਕਰ ਰਹੀ ਹੈ, ਪੰਜਾਬ ਦੀ ਜਿਹੜੀ ਸਾਰੀ ਜ਼ਮੀਨ ਹੀ ਬਹੁਤ ਉਪਜਾਊ ਹੈ ਜੀ। ਇੱਕ ਤਾਂ ਇਹ ਹੁੰਦਾ ਨਾ ਜੀ ਵੀ ਕੁਛ ਕੁ ਜਿਹੜੀ ਜ਼ਮੀਨ ਹੈ ਉਹ ਘੱਟ ਉਪਜਾਊ ਹੈ ਜਾਂ ਉਪਜਾਊ ਨਹੀਂ ਹੈਗੀ, ਤੁਸੀਂ ਉਹਦੇ ਉੱਤੇ ਕਿਸਾਨ ਦੋਸ਼ ਲਾ ਰਹੇ ਨੇ ਜੀ ਵੀ ਉਹਦੇ ਉੱਤੇ ਸਰਕਾਰ ਕੁਛ ਕਰ ਲਾਂਦੀ, ਪਰ ਹੁਣ ਕਿਸਾਨ ਕਹਿ ਰਹੇ ਨੇ ਵੀ ਇਹ ਤਾਂ ਸਾਰੀ ਜ਼ਮੀਨ ਹੀ ਉਪਜਾਊ ਚਲੀ ਜਾਊਗੀ ਜੀ।
ਜੀ।
ਬਾਕੀ ਅਰਵਿੰਦਰ ਜੀ, ਆਪਾਂ ਪਿਛਲੇ ਸਮੇਂ 'ਚ ਵੀ ਦੇਖਿਆ ਹੈ ਵੀ
ਇਹਦੇ ਸ਼ਰਮਾ ਜੀ ਇੱਕ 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 ਲੇਖ ਨਾ ਮੈਂ ਹੋਰ ਪੜ੍ਹਦਾ ਸੀ, ਉਹਦੇ 'ਚ ਬੜੀ ਕਮਾਲ ਦੀ ਗੱਲ ਦੱਸੀ ਹੋਈ ਆ। ਇੱਕ ਤਾਂ ਤੁਹਾਡੀ ਗੱਲ ਤੋਂ ਮੈਨੂੰ ਇਹ ਸਮਝ ਆ ਰਹੀ ਹੈ ਕਿ ਕਿਸਾਨਾਂ ਨੂੰ ਦੁਬਾਰਾ ਲਾਮਬੰਦ ਕੀਤਾ ਜਾ ਰਿਹਾ ਹੈ ਜਾ ਰਿਹਾ ਹੈ ਜਾਂ ਆਪ ਮੁਹਾਰੇ ਹੋ ਰਹੇ ਨੇ ਸਰਕਾਰ ਦੀਆਂ ਸਕੀਮਾਂ ਕਰਕੇ, ਯਾਨੀ ਕਿ ਜਿਹੜੇ ਕਿਸਾਨ ਆਪਸ 'ਚ ਲੜ ਭਿੜ ਪਏ ਸੀ ਉਹ ਹੁਣ ਇਕੱਠੇ ਹੋ ਜਾਣਗੇ ਦੁਬਾਰਾ, ਫੇਰ ਇੱਕ ਮਜ਼ਬੂਤ ਤਾਕਤ ਬਣ ਜਾਣਗੇ। ਤੇ ਦੂਜੀ ਗੱਲ, ਸ਼ਹਿਰਾਂ ਦੇ ਆਸੇ-ਪਾਸੇ ਲੈਂਡ ਪੂਲਿੰਗ ਹੋ ਰਹੀ ਹੈ ਜੀ, ਲੁਧਿਆਣਾ, ਮੋਹਾਲੀ, ਅੰਮ੍ਰਿਤਸਰ, ਜਿੱਥੇ ਵੀ ਇਹ ਲੈਂਡ ਪੂਲਿੰਗ ਦੀ ਸਕੀਮ ਲਾਈ ਗਈ ਹੈ, ਟੋਟਲ ਪੰਜਾਬ ਦੀ ਸ਼ਰਮਾ ਜੀ ਬਿਆਲੀ ਪਰਸੈਂਟ ਵਸੋਂ ਸ਼ਹਿਰੀ ਹੋ ਚੁੱਕੀ ਹੈ ਆਲਰੇਡੀ, ਪੇਂਡੂ ਖੇਤਰ ਅਠਵੰਜਾ ਪਰਸੈਂਟ ਰਹਿ ਗਿਆ ਸਾਰਾ ਜੀ। ਤੇ ਜਦੋਂ ਸ਼ਹਿਰੀਕਰਨ ਇੰਨਾ ਜ਼ਿਆਦਾ, ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਆ ਉਹਦੇ ਵਿੱਚ ਖੇਤੀ ਮਨਫੀ ਹੋ ਰਹੀ ਹੈ ਦੁਬਾਰਾ, ਮਤਲਬ ਇਹ ਚੀਜ਼ ਨੂੰ ਉਤਸ਼ਾਹ ਦੇਣ ਦੀ ਬਜਾਏ ਕਿਸਾਨ ਕਹਿੰਦੇ ਕਿ ਸਾਡੀ ਤੁਸੀਂ ਖੇਤੀ ਮਨਫੀ ਕਰ ਰਹੇ ਹੋ ਜੀ। ਹੋਰ ਆਲਰੇਡੀ ਬਿਆਲੀ ਪਰਸੈਂਟ ਵਸੋਂ ਜੇ ਸ਼ਹਿਰਾਂ 'ਚ ਆ ਚੁੱਕੀ ਹੈ ਤਾਂ ਪਿੰਡਾਂ 'ਚ ਰਹਿ ਕੀ ਜਾਣਾ ਆ? ਸੋ ਇਹ ਇਹ ਬੜਾ ਸੀਰੀਅਸ ਮੁੱਦਾ ਆ। ਤੇ ਕਈ ਇਹ ਵੀ ਕਹਿ ਰਹੇ ਆ, ਕਹਿੰਦੇ ਜੀ ਹੋ ਸਕਦਾ ਸਰਕਾਰ ਇਹ ਸਕੀਮ ਵਾਪਸ ਲੈ ਲੇ ਆਪਣੀ। ਜੀ।
ਨਹੀਂ, ਬਹੁਤ ਤੁਹਾਡੀ ਗੱਲ ਬਿਲਕੁਲ ਵਾਜਿਬ ਹੈ ਰਵਿੰਦਰ ਜੀ, ਬਿਲਕੁਲ ਸਹੀ ਗੱਲ ਤੁਸੀਂ ਦੱਸੀ ਹੈ, ਕਿਉਂਕਿ ਕਿਤੇ ਨਾ ਕਿਤੇ ਨਾ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ ਪਹਿਲਾਂ ਵੀ, ਉਹਨਾਂ ਨੂੰ ਇਹ ਗਲਤਫਹਿਮੀ ਰਹੀ ਹੈ ਵੀ ਭਾਈ ਸ਼ਹਿਰ 'ਚ ਚਲੇ ਜਾਣ ਦਾ ਮਤਲਬ ਤੁਹਾਡਾ ਵਿਕਾਸ ਹੋਣਾ ਹੈ, ਜਦ ਕਿ ਵਿਕਾਸ ਦਾ ਤਾਂ ਸ਼ਹਿਰ 'ਚ ਆਉਣ ਨਾਲ ਜਾਂ ਪਿੰਡ 'ਚ ਰਹਿਣ ਨਾਲ ਕੋਈ ਫਰਕ ਨਹੀਂ ਹੈਗਾ। ਕੋਈ ਇਹ ਕੋਈ ਪੈਮਾਨਾ ਥੋੜ੍ਹੀ ਹੈ ਜੀ ਵੀ ਜੇ ਤੁਸੀਂ ਜਿਹੜੀ ਬੱਸੋ ਹੈ ਉਹਦਾ ਅਰਬਨਾਈਜੇਸ਼ਨ ਕਰ ਦਿਓ, ਸ਼ਹਿਰੀਕਰਨ ਕਰ ਦਿਓ, ਉਹਦਾ ਮਤਲਬ ਵਿਕਾਸ ਥੋੜ੍ਹੀ ਹੁੰਦਾ ਹੈ।
ਜੀ।
ਵਿਕਾਸ ਤਾਂ ਪਿੰਡਾਂ 'ਚ ਵੀ ਹੋ ਸਕਦਾ ਹੈ ਰਵਿੰਦਰ ਜੀ। ਬਾਕੀ ਸਾਡਾ ਜਿਹੜਾ ਮੁੱਖ ਕਿੱਤਾ ਹੈ, ਜਿਹੜਾ ਮੰਨਿਆ ਜਾਂਦਾ ਸਾਡੇ ਕਿਸਾਨਾਂ ਦਾ, ਉਹ ਖੇਤੀਬਾੜੀ ਮੰਨਿਆ ਜਾਂਦਾ ਜੀ।
ਜੀ।
ਪੁਰਾਣੇ ਸਮੇਂ 'ਚ ਵੀ ਜੇਕਰ ਤੁਸੀਂ ਥੋੜ੍ਹਾ ਜਿਹਾ ਆਪਾਂ ਝਾਤ ਮਾਰੀਏ, ਜਿੱਥੇ ਜਿੱਥੇ ਵੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਈ ਹੈ, ਜਿਹੜੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਉਹਨਾਂ ਕਿਸਾਨਾਂ ਦਾ ਬਣਿਆ ਕੁਛ ਨਹੀਂ ਬਾਅਦ 'ਚ, ਕਿਉਂਕਿ ਨਾ ਤਾਂ ਉਹ ਕੋਈ ਇੰਨੇ ਵੱਡੇ ਬਿਜ਼ਨਸਮੈਨ ਬਣ ਸਕੇ।
ਜੀ
ਉਹਨਾਂ ਚੋਂ ਜ਼ਿਆਦਾਤਰ ਕਿਸਾਨ ਸੀ ਜਿਹੜੇ, ਉਹ ਵਿਚਾਰੇ ਬਰਬਾਦ ਜੀ ਹੋ ਗਏ, ਕਿਉਂਕਿ ਜ਼ਮੀਨਾਂ ਸਰਕਾਰ ਨੇ ਲੈ ਲਈਆਂ, ਜਿਹੜਾ ਪੈਸਾ ਉਹਨਾਂ ਨੂੰ ਸਰਕਾਰਾਂ ਨੇ ਦਿੱਤਾ ਉਹ ਖਾ ਖੂ ਗਏ ਜੀ। ਤੇ ਹੋ ਸਕਦਾ ਕੁਝ ਕੁ ਕਿਸਾਨ ਨੇ ਜਿਹੜੇ, ਉਹਨਾਂ ਦੇ ਬੱਚੇ ਕੋਈ ਕਾਮਯਾਬ ਹੋ ਗਏ ਹੋਣ, ਕੋਈ ਸਰਕਾਰੀ ਨੌਕਰੀ ਨੌਕਰੀ ਮਿਲ ਗਈ ਹੋਵੇ ਜਾਂ ਕੋਈ ਬਿਜ਼ਨਸ ਵਗੈਰਾ ਸਟਾਰਟ ਕਰ ਲਿਆ ਹੋਵੇ। ਪਰ ਜੇਕਰ ਆਪਾਂ ਜ਼ਿਆਦਾਤਰ ਕਿਸਾਨਾਂ ਦੀ ਅਰਵਿੰਦਰ ਜੀ ਗੱਲ ਕਰੀਏ, ਜ਼ਿਆਦਾਤਰ ਕਿਸਾਨਾਂ ਦਾ ਬਣਿਆ ਕੁਝ ਨਹੀਂ, ਕਿਉਂਕਿ ਜਾਂ ਤਾਂ ਸਰਕਾਰ ਕੋਈ ਸਕਿੱਲ ਡਿਵੈਲਪ ਕਰੇ ਕਿਸਾਨਾਂ ਦੇ ਵਿੱਚ ਵੀ ਤੁਹਾਡੀ ਜ਼ਮੀਨ ਲੈ ਰਹੇ ਆ ਜੀ, ਤੁਹਾਨੂੰ ਅਸੀਂ ਆਹ ਸਕਿੱਲ ਦਿੰਦੇ ਹਾਂ, ਤੁਹਾਨੂੰ ਇੰਨਾ ਬਿਜ਼ਨਸ ਕਰਾਉਂਦੇ ਹਾਂ, ਤੁਹਾਨੂੰ ਸਾਲ ਸਾਲਾਨਾ ਇੰਨਾ ਪ੍ਰੋਫਿਟ ਹੋਊਗਾ।
ਜੀ
ਹੁਣ ਉਸ ਪਾਸੇ ਤਾਂ ਕੋਈ ਵੀ ਸਰਕਾਰ ਨਹੀਂ ਆਈ ਜੀ। ਕਦੇ ਤੁਸੀਂ ਸੜਕਾਂ ਲੈਣ ਲਈ ਜ਼ਮੀਨ ਅਕਵਾਇਰ ਕਰ ਲਈ, ਕਦੇ ਵੱਡੇ ਵੱਡੇ ਮਾਲ ਬਣਾਉਣ ਲਈ ਕਰ ਲਈ, ਕਦੇ ਤੁਸੀਂ ਸਪੈਸ਼ਲ ਇਕਨੋਮਿਕ ਜ਼ੋਨਸ ਬਣਾਉਣ ਲਈ ਕਰ ਲਈ, ਪਰ ਉਹਦੇ 'ਚ ਅਖੀਰ ਨੂੰ ਜਿਹੜਾ ਘਾਟਾ ਪੈਂਦਾ ਉਹਦਾ ਕਿਸਾਨੀ ਨੂੰ ਪੈਂਦਾ ਰਵਿੰਦਰ ਜੀ, ਕਿਉਂਕਿ ਸਾਡੇ ਜਿਹੜੇ ਕਿਸਾਨ ਨੇ ਓਨੇ ਟ੍ਰੇਨਡ ਨਹੀਂ ਹੈਗੇ, ਓਨੇ ਸਕਿਲਡ ਨਹੀਂ ਹੈਗੇ।
ਜੀ ਜੀ
ਇਹ ਜ਼ਰੂਰ ਹੋ ਸਕਦਾ ਵੀ ਜੇ ਕੋਈ ਸਰਕਾਰ ਚਾਹੇ ਉਹਨਾਂ ਨੂੰ ਖੇਤੀ ਦੇ ਵਿੱਚ ਹੀ ਐਕਸਪਰਟ ਹੋਰ ਬਣਾ ਦੇ, ਕੋਈ ਨਵੀਆਂ ਫਸਲਾਂ ਇੰਟਰੋਡਿਊਸ ਕੀਤੀਆਂ ਜਾਣ, ਕੋਈ ਇੱਥੇ ਕੋਲਡ ਸਟੋਰੇਜ ਫੈਸਿਲਿਟੀਜ਼ ਦਿੱਤੀ ਜਾਵੇ ਉਹਨਾਂ ਨੂੰ ਜੀ, ਕੋਈ ਸੜਕਾਂ ਲਾਈਆਂ ਜਾਣ ਵਧੀਆ, ਵੀ ਕਿਸਾਨ ਸਾਡੇ ਖੇਤੀ 'ਚ ਇਨਕਮ ਬਹੁਤ ਵਧਾ ਸਕਦੇ ਨੇ ਜੀ ਜੇ ਸਰਕਾਰ ਮਦਦ ਕਰੇ।
ਜੀ
ਬਾਕੀ ਇਹਦਾ ਰਵਿੰਦਰ ਜੀ ਕੰਮ,
ਬਿਲਕੁਲ ਸ਼ਰਮਾ ਜੀ, ਮੇਰੀ ਨਾ ਮੇਰੀ ਇੱਕ ਜੀ ਜੀ ਤੁਸੀਂ ਦੱਸੋ ਜੀ।
ਬਾਕੀ ਰਵਿੰਦਰ ਜੀ ਇਹਦਾ ਇੰਨਾ ਆਸਾਨ ਨਹੀਂ ਹੈਗਾ, ਕਿਸਾਨਾਂ ਨੇ ਇੰਨੀ ਆਸਾਨੀ ਨਾਲ ਜ਼ਮੀਨ ਨਹੀਂ ਦੇਣੀ ਆਪਣੀ।
ਮੇਰੀ ਇੱਕ
ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਨੋਟੀਫਿਕੇਸ਼ਨ ਆ ਗਿਆ ਸਰਕਾਰ ਕੰਨੀਓਂ, ਹਜੇ ਤਾਂ ਕਿਸਾਨਾਂ ਨੇ ਮੂਵਮੈਂਟ ਆਪਦੀ ਸ਼ੁਰੂ ਕਰੀ ਹੈ, ਹਜੇ ਤਾਂ ਉਹਨਾਂ ਨੇ ਇੱਕ ਹੋਕਾ ਦਿੱਤਾ ਹੈ ਵੀ ਭਾਈ ਆਜੋ ਇਕੱਠੇ ਹੋ ਕੇ ਜ਼ਮੀਨਾਂ ਬਚਾਈਏ।
ਜੀ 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 ਜੀ
ਇਦੋਂ ਬਾਅਦ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਪੋਜੀਸ਼ਨ ਦੀਆਂ, ਉਹ ਪਹਿਲੀ ਮਤਲਬ ਕਿ ਉਹਨਾਂ ਵੱਲੋਂ ਪਹਿਲੀ ਇੱਕ ਆਵਾਜ਼ ਬੁਲੰਦ ਕੀਤੀ ਜਾ ਚੁੱਕੀ ਹੈ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਨੂੰ। ਕਿਤੇ ਨਾ ਕਿਤੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਜੇਕਰ ਇਹਦੇ ਵਿੱਚ ਸਰਕਾਰ ਕਿਸਾਨਾਂ ਨੂੰ ਕਨਵਿੰਸ ਨਾ ਕਰ ਸਕੀ, ਸਰਕਾਰ ਉਸ ਤਰ੍ਹਾਂ ਦੀ ਪਾਲਿਸੀ ਨਾ ਲੈ ਕੇ ਆ ਸਕੀ ਜਿਸ ਤਰ੍ਹਾਂ ਦੀ ਕਿਸਾਨ ਚਾਹੁੰਦੇ ਨੇ, ਇੱਥੇ ਕਿਸਾਨ ਤੇ ਆਪੋਜੀਸ਼ਨ ਪਾਰਟੀਆਂ ਇੱਕ ਪਾਸੇ ਖੜੀਆਂ ਮਿਲਣਗੀਆਂ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਸਰਕਾਰ ਇਕੱਲੀ ਇੱਕ ਪਾਸੇ ਰਹਿ ਜਾਊਗੀ, ਜੋ ਦੇਖਣ ਨੂੰ ਲੱਗ ਰਿਹਾ ਜੀ।
ਜੀ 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 ਬਿਲਕੁਲ ਸ਼ਰਮਾ ਜੀ, ਕੋਈ ਸ਼ੱਕ ਨਹੀਂ ਹੈ ਇਹਦੇ 'ਚ। ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਕਿਸਾਨ ਸਾਡੇ ਇੰਨੇ ਐਕਸਪਰਟ ਨਹੀਂ ਹੈਗੇ ਕਿਸੇ ਹੋਰ ਵਪਾਰ ਨੂੰ ਚਲਾਉਣ ਲਈ। ਜਿੱਦਾਂ ਕਿਸਾਨਾਂ ਨੂੰ ਕਿਹਾ ਗਿਆ ਕਿ ਇੱਕ ਕਿੱਲੇ ਮਗਰ ਤੁਹਾਨੂੰ ਸ਼ਾਇਦ ਹਜ਼ਾਰ ਗਜ ਦਾ ਪਲਾਟ ਦੇ ਦਾਂਗੇ ਜੀ, ਇੱਕ ਉਦਯੋਗਿਕ ਉਦਯੋਗਿਕ ਪਲਾਟ ਦੇ ਦਾਂਗੇ। ਸੋ ਉਹ ਵੀ ਕਿਸਾਨ ਨੇ ਜਿਹਨੇ ਤਾਂ ਚਲੋ ਕਿਸੇ ਨੇ ਆਪਣੀ ਕੋਠੀ ਕੂਠੀ ਪਾਣੀ ਆ, ਪਾ ਲੂਗਾ ਪੈਸਾ ਮਾੜਾ ਮੋਟਾ ਲੈ ਕੇ, ਪਰ ਦੂਜੇ ਪਾਸੇ ਉਦਯੋਗਿਕ ਪਲਾਟ ਲੈ ਕੇ ਨਾ ਤਾਂ ਕਹਿੰਦੇ ਜੀ ਉਹ ਐਕਸਪਰਟ ਨੇ ਨਾ ਉਹ ਸਕਿਲਡ ਨੇ।
ਜੀ।
ਜਿਹੜੀ ਤੁਸੀਂ ਗੱਲ ਕੀਤੀ ਹੈ, ਬੜੀ ਤਜਰਬੇ ਵਾਲੀ ਗੱਲ ਸਮਝਾਈ ਆ ਤੁਸੀਂ ਇਹ ਲੋਕਾਂ ਨੂੰ। ਪਰ ਦੂਜਾ ਇਹ ਵੀ ਇੱਕ ਪਾਲਿਸੀ ਜਾਂ ਇੱਕ ਥਿਊਰੀ ਇਹ ਵੀ ਚੱਲ ਰਹੀ ਹੈ ਕਿ ਜੇ ਕਿਸਾਨਾਂ ਨੂੰ ਤੁਸੀਂ ਇੱਦਾਂ ਪਲਾਟ ਦੇ ਕੇ ਉਹਨਾਂ ਦੀ ਖੇਤੀ ਖੋਹ ਲਓਗੇ ਤਾਂ ਉਹਨਾਂ ਦੀ ਤਾਂ ਸਾਰੀ ਉਮਰ ਦੀ ਇਨਕਮ ਹੈ ਜੀ ਖੇਤੀ ਚੋਂ, ਤੇ ਪਲਾਟ ਇੱਕ ਵਾਰੀ ਦੇਤਾ ਤੁਸੀਂ, ਉਹ ਕਿੰਨੀ ਕੁ ਕੀਮਤ ਵੱਧ ਜੂਗੀ, ਚਲੋ ਕਿਸੇ ਦੀ ਵੱਧ ਵੀ ਗਈ ਇੱਕ ਅੱਧੇ ਸ਼ਹਿਰ 'ਚ ਕਿਸੇ 'ਚ। ਦੂਜਾ ਉਹ ਵੇਚ ਕੇ ਮੁੜ ਕੇ ਜਾਂ ਤਾਂ ਜ਼ਮੀਨ ਲੈ ਲੇ, ਫਿਰ ਤਾਂ ਉਹ ਕਾਮਯਾਬ ਹੈ, ਯਾਨੀ ਕਿ ਕਿਸਾਨ ਆਪਣੇ ਟਿਕਾਣੇ ਤੋਂ ਉੱਜੜ ਕੇ, ਆਪਣੇ ਪਿੰਡ ਤੋਂ ਉੱਜੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਚਲਾ ਜਾਏ ਜਾਂ ਦੂਰ ਕਿਤੇ ਚਲਾ ਜਾਏ ਜਿੱਥੇ ਉਹ ਜ਼ਮੀਨ ਲੈ ਸਕਦਾ ਆ। ਤੇ ਜੇ ਜ਼ਮੀਨ ਲੈਂਦਾ ਆ ਫਿਰ ਤਾਂ ਉਹ ਆਪਣੀ ਆਕੂਪੇਸ਼ਨ ਦੇ ਵਿੱਚ ਹੈ, ਅਦਰਵਾਈਜ਼ ਇਹਦੇ ਨਾਲ ਕਹਿੰਦੇ ਬੇਰੁਜ਼ਗਾਰੀ ਵੀ ਵਧਣੀ ਹੈ। ਸੋ ਇਹਦੇ ਇੰਪੈਕਟ ਬਹੁਤ ਨੇ, ਪ੍ਰਭਾਵ ਬਹੁਤ ਜ਼ਿਆਦਾ ਨੇ। ਇਹ ਨਹੀਂ ਹੈ ਕਿ ਤੁਸੀਂ ਇਕੱਲੀ ਜ਼ਮੀਨ ਲੈ ਲਈ, ਉਹਦਾ ਅਰਬਨਾਈਜੇਸ਼ਨ ਕਰਤੀ, ਸ਼ਹਿਰੀਕਰਨ ਕਰਤਾ ਤੇ ਉਸ ਤੋਂ ਬਾਅਦ ਕਿਸਾਨ ਨੂੰ ਤੁਸੀਂ ਪੈਸੇ ਦੇਤੇ, ਉਹਦੀ ਜੌਬ ਵੀ ਖੋਹ ਲਈ ਅਸੀਂ। ਇਹ ਵੀ ਇੱਕ ਥਿਊਰੀ ਚੱਲ ਰਹੀ ਹੈ ਨਾਲ ਨਾਲ। ਤੇ ਪ੍ਰਵੇਸ਼ ਜੀ, ਇੱਕ ਹੋਰ ਚਰਚਾ ਜਿਹੜੀ ਅੱਜ ਕੱਲ੍ਹ ਛਿੜੀ ਹੋਈ ਹੈ ਕਿ ਸਮਾਜਿਕ ਵਰਕਰ, ਐਨ ਜੀ ਓਜ਼, ਜਿਹਨੂੰ ਅਸੀਂ ਬਾਹਰਲੇ ਮੁਲਕਾਂ 'ਚ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਕਹਿ ਦਿੰਦੇ ਆ, ਸਰਕਾਰਾਂ ਵੀ ਪਿੱਛੇ ਜੇ ਬਹੁਤ ਸਖਤ ਹੋਈਆਂ ਸੀ ਕਿ ਜੀ ਐਨ ਜੀ ਓਜ਼ ਨੂੰ ਇੰਨੀ ਗ੍ਰਾਂਟ ਆਉਣੀ ਚਾਹੀਦੀ ਆ। ਪਹਿਲਾਂ ਟੈਕਸ ਫ੍ਰੀ ਸੀਗਾ, ਹੁਣ ਉਹਨਾਂ ਤੇ ਵੀ ਟੈਕਸ ਮਾੜੇ ਮੋਟੇ ਲਾਣੇ ਸ਼ੁਰੂ ਕਰਤੇ, ਬਹੁਤ ਜ਼ਿਆਦਾ ਸਖਤ ਹੋਈਆਂ, ਬੜੇ ਵੱਡੇ ਵੱਡੇ ਘੁਟਾਲੇ ਹੋਏ ਆ ਉਹਦੇ 'ਚ ਐਨ ਜੀ ਓਜ਼ ਵਾਲੇ ਮਸਲਿਆਂ ਦੇ ਵਿੱਚ, ਅਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ। ਤੇ ਇਹ ਕਿਸ ਕਿਸ ਕਿਸਮ ਦੇ ਹੁੰਦੇ ਨੇ ਜੀ, ਉਹਦੇ ਬਾਰੇ ਥੋੜੀ ਝਾਤ ਪਾਇਓ
ਐਕਚੁਅਲੀ ਰਵਿੰਦਰ ਜੀ, ਜਿਹੜੇ ਤਾਂ ਆਪਾਂ ਬਾਹਰਲੇ ਸੋਸ਼ਲ ਵਰਕਰ ਦੀ ਗੱਲ ਕਰਦੇ ਹਾਂ, ਤੁਹਾਡੇ ਕੰਨੀ ਤਾਂ ਸੋਸ਼ਲ ਵਰਕਰ ਨੇ ਜਿਹੜੇ ਵੈਲ ਟ੍ਰੇਨਡ ਨੇ, ਉਹ ਦਿਲੋਂ ਲੋਕਾਂ ਦੀ ਮਦਦ ਕਰਦੇ ਨੇ ਜੀ। ਸਾਡੇ ਬੰਨੀ ਜਿਹੜੇ ਲੋਕ ਐਨ ਜੀ ਓ ਚਲਾਉਂਦੇ ਨੇ, ਉਹ ਜ਼ਿਆਦਾਤਰ ਘਪਲੇਬਾਜ਼ ਹੀ ਨਿਕਲਦੇ ਨੇ ਅਖੀਰ ਨੂੰ ਜੀ।
ਜੀ।
ਜੇਕਰ ਆਪਾਂ ਸੋਸ਼ਲ ਵਰਕਰਾਂ ਦੀ ਗੱਲ ਕਰੀਏ ਰਵਿੰਦਰ ਜੀ, ਸਾਡੇ ਕੰਨੀ ਨਾ ਕਈ ਤਰ੍ਹਾਂ ਦੇ ਸੋਸ਼ਲ ਵਰਕਰ ਕੰਮ ਕਰਦੇ ਨੇ।
ਕਈ ਚੰਗੇ ਵੀ ਹੈਗੇ ਆ, ਕਈ ਚੰਗੇ ਵੀ ਹੈਗੇ ਆ ਸ਼ਰਮਾ ਜੀ, ਕਈ ਬਹੁਤ ਚੰਗੇ ਵੀ ਹੈਗੇ ਆ ਇੰਡੀਆ ਦੇ ਵਿੱਚ ਵੀ, ਬਥੇਰੇ ਮਾੜੇ ਵੀ ਨਿਕਲਦੇ ਆ ਜੀ।
ਇਹਦੇ 'ਚ ਨਾ ਇਹ ਇਹਦੇ 'ਚ ਇਹਦੇ 'ਚ ਹਾਂ, ਇਹਦੇ ਚ ਰਵਿੰਦਰ ਜੀ, ਜਿਹੜੇ ਚੰਗੇ ਲੋਕ ਨੇ, ਜਿਹੜੇ ਚੰਗੇ ਸੱਚ ਦੇ ਵਿੱਚ ਸੱਚਾਈ ਦੇ ਤੌਰ ਤੇ ਨਾ ਜਿਹੜੇ ਲੋਕਾਂ ਦੀ ਮਦਦ ਕਰ ਰਹੇ ਨੇ ਐਜ਼ ਅ ਸੋਸ਼ਲ ਵਰਕਰ, ਉਹ ਬਹੁਤ ਘੱਟ ਨੇ ਜੀ।
ਜੀ
ਉਹ ਬਹੁਤ ਘੱਟ ਰਹਿ ਗਏ, ਜਾਂ ਕਹਿ ਦੋ ਵੀ ਉਹ ਘੱਟ ਨੇ, ਉਹ ਕੰਮ ਕਰਦੇ ਨੇ, ਲੋਕਾਂ ਸਾਹਮਣੇ ਆਉਂਦੇ ਨਹੀਂ।
ਜੀ
ਉਹਨਾਂ ਦਾ ਬੇਸਿਕਲੀ ਇਹ ਹੁੰਦਾ ਵੀ ਜਿਹੜੇ ਬੰਦੇ ਦੀ ਉਹ ਮਦਦ ਕਰਨੀ ਚਾਹੁੰਦੇ ਨੇ, ਉਹਦੀ ਮਦਦ ਕਰਕੇ ਚੁੱਪਚਾਪ ਉਹ ਆਪਣਾ ਬਹਿ ਜਾਂਦੇ ਨੇ ਜਾ ਕੇ ਵਾਪਸ, ਆਪਦਾ ਪੈਸਾ ਲਾਇਆ, ਬੰਦੇ ਦੀ ਮਦਦ ਕੀਤੀ।
ਜੀ
ਪਰ ਇੱਕ ਨਾ ਇਸ ਤਰ੍ਹਾਂ ਦੇ ਸੋਸ਼ਲ, ਦੋ ਤਿੰਨ ਕੈਟਾਗਰੀਜ਼ ਨੇ ਰਵਿੰਦਰ ਜੀ। ਇੱਕ ਸੋਸ਼ਲ ਵਰਕਰ ਤਾਂ ਉਹ ਹੋ ਗਏ ਜਿਹੜੇ ਸੱਚੇ ਦਿਲੋਂ ਕੰਮ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਗਈ। ਤੇ ਇੱਕ ਇਹੋ ਜਿਹੇ ਲੋਕ ਸੋਸ਼ਲ ਵਰਕਰ ਬਣ ਗਏ ਜਿਹੜੇ ਘਰੋਂ ਠੀਕ ਠਾਕ ਨੇ, ਕੰਮ ਕੁਮ ਕੋਈ ਕਰਦੇ ਨਹੀਂ, ਵਿਹਲੜ ਬੰਦੇ ਨੇ ਉਹ, ਤੇ ਉਹ ਸਵੇਰੇ ਬਸ ਪੰਜ ਸੱਤ ਐਪਲੀਕੇਸ਼ਨਾਂ ਜਿਹੀਆਂ ਲੈ ਕੇ, ਉਹ ਸੋਸ਼ਲ ਵਰਕਰ ਸਿਰਫ ਇਸ ਕਰਕੇ ਬਣੇ ਨੇ ਵੀ ਉਹ ਸ਼ਹਿਰ ਦੇ ਡੀਸੀ ਨਾਲ, ਐਸਐਸਪੀ ਨਾਲ, ਐਸਡੀਐਮ ਨਾਲ ਫੋਟੋ ਫੋਟੋ ਖਿਚਾ ਲੈਣ, ਜਾਂ ਭਾਈ ਉਹਦੇ ਦਫ਼ਤਰ 'ਚ ਜਾ ਕੇ ਕੋਈ ਹਾਰ ਹੂਰ ਪਾ ਦੇਣ ਉਹਦੇ, ਚਾਰ ਲੋਕਾਂ ਨੂੰ ਨਾਲ ਲਿਜਾ ਕੇ ਉਹਦਾ ਸਵਾਗਤ ਕਰ ਦੇਣ, ਸਨਮਾਨ ਕਰ ਦੇਣ ਉਹਨੂੰ, ਤੇ ਉਦੋਂ ਬਾਅਦ ਉਹਨਾਂ ਨੇ ਉਹ ਫੋਟੋ ਨਾ ਜੀ ਸੋਸ਼ਲ ਮੀਡੀਆ ਤੇ ਪਾ ਕੇ, ਅਖਬਾਰਾਂ 'ਚ ਲਵਾ ਕੇ ਤੇ ਪ੍ਰਭਾਵ ਪਾਉਣਾ ਹੁੰਦਾ ਬੇਸਿਕਲੀ ਤਾਂ ਸਮਾਜ ਤੇ, ਵੀ ਦੇਖੋ ਜੀ ਅਸੀਂ ਤਾਂ ਐਡੇ ਵੱਡੇ ਸੋਸ਼ਲ ਵਰਕਰ ਹਾਂ, ਵੀ ਅਸੀਂ ਤਾਂ ਐਡਾ ਐਡਾ ਸੋਸ਼ਲ ਕੰਮ ਕਰਦੇ ਹਾਂ।
ਜੀ ਜੀ
ਪਰ ਬੇਸਿਕ ਜਿਹੜੀ ਸੱਚਾਈ ਇਹ ਹੈ ਵੀ ਉਹ ਜ਼ੀਰੋ ਵੀ ਸੋਸ਼ਲ ਵਰਕਰ ਨਹੀਂ ਕਰਦੇ, ਸੋਸ਼ਲ ਵਰਕ ਨਹੀਂ ਕਰਦੇ ਜੀ। ਇਸ ਤੋਂ ਬਾਅਦ ਰਵਿੰਦਰ ਜੀ ਇੱਕ ਕੈਟਾਗਰੀ ਉਹ ਆ ਗਈ ਸੋਸ਼ਲ ਵਰਕਰਾਂ ਦੀ ਜਿਹੜੇ ਬਹੁਤ ਅਮੀਰ ਲੋਕ ਨੇ, ਪੈਸਾ ਤਾਂ ਉਹਨਾਂ ਲਵੇ ਬਹੁਤ ਹੈ ਤੇ ਰੰਗ ਲੱਗੇ ਹੋਏ ਨੇ ਚੰਗੇ, ਰੱਬ ਨੇ ਬੜੀ ਕਿਰਪਾ ਕਰੀ ਹੈ, ਪਰ ਉਹਨਾਂ ਨੂੰ ਨਾ ਬੇਚੈਨ ਜਿਹੇ ਰਹਿੰਦੇ ਨੇ ਉਹ ਵੀ ਯਾਰ ਐਡੇ ਵੱਡੇ ਬੰਦੇ ਆ, ਇੰਨੇ ਪੈਸੇ ਦਾ ਵੀ ਕੀ ਹੈ, ਵੀ ਕੋਈ ਸਾਡੀ ਸੁਣਵਾਈ ਨਹੀਂ ਹੈਗੀ।
ਜੀ
ਫਿਰ ਉਹ ਕੀ ਕਰਦੇ ਨੇ ਜੀ, ਉਹ ਵੀ ਇੱਕ ਐਨ ਜੀ ਓ ਜੀ ਬਣਾ ਲੈਂਦੇ ਨੇ, ਉਹ ਵੀ ਕਹਿੰਦੇ ਨੇ ਵੀ ਦੇਖੋ ਜੀ ਅਸੀਂ ਵੀ ਸੋਸ਼ਲ ਵਰਕਰ ਹਾਂ, ਅਸੀਂ ਵੀ ਸੋਸ਼ਲ ਵਰਕ ਕਰਦੇ ਹਾਂ। ਤੇ ਉਹ ਫਿਰ ਉਹ ਵੀ ਮਤਲਬ ਕਿ ਵੱਡੇ ਅਫਸਰਾਂ ਨਾਲ ਵੀ ਤੁਰ ਪਾਉਂਦੇ ਨੇ ਜੀ ਫੋਟੋਆਂ ਖਿਚਾਉਣ ਨਾਲ। ਸੋਸ਼ਲ ਵਰਕ ਦਾ ਉਹਨਾਂ ਨਾਲ ਵੀ ਦੂਰ ਦੂਰ ਤੱਕ ਦਾ ਕੋਈ ਸੰਬੰਧ ਨਹੀਂ ਹੁੰਦਾ ਰਵਿੰਦਰ ਜੀ।
ਜੀ
ਸੋ ਇਸ ਤਰ੍ਹਾਂ ਨਾ ਕਈ ਕੈਟਾਗਰੀਜ਼ ਨੇ, ਪਰ ਇਹਦੇ ਚੋਂ ਨਾ ਸਭ ਤੋਂ ਖਤਰਨਾਕ ਕੈਟਾਗਰੀ ਜਿਹੜੀ ਹੈਗੀ ਆ ਉਹ ਮੈਂ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਦੱਸੀ ਹੈ, ਵੀ ਜਿਹੜੇ ਬੰਦੇ ਘਰੋਂ ਠੀਕ ਠਾਕ ਨੇ, ਜਿਹੜੇ ਕੰਮ ਕੁੰਮ ਨਹੀਂ ਕਰਦੇ, ਜਿਹੜੇ ਵਿਹਲੜ ਬੰਦੇ ਤੁਰੇ ਫਿਰਦੇ ਨੇ, ਉਹ ਸਭ ਤੋਂ ਖਤਰਨਾਕ ਕੈਟਾਗਰੀ ਹੈ ਜੀ।
ਜੀ
ਕਿਉਂਕਿ ਕੁਝ ਕੁ ਅਫਸਰ ਨੇ ਜਿਹੜੇ, ਮੈਂ ਸਾਰੇ ਅਫਸਰਾਂ ਨੂੰ ਨਹੀਂ ਕਹਿੰਦਾ, ਕੁਝ ਕੁ ਅਫਸਰ ਨੇ ਜਿਨ੍ਹਾਂ ਦੀਆਂ ਉਹ ਰਿਕਵਰੀ ਏਜੰਸੀਆਂ ਬਣ ਜਾਂਦੇ ਨੇ ਬਾਅਦ ਦੇ ਵਿੱਚ, ਨੈਕਸਸ ਬਣ ਜਾਂਦਾ ਉਹਨਾਂ ਦਾ ਅਫਸਰਾਂ ਨਾਲ, ਉਹ ਐਜ਼ ਏ ਸੋਸ਼ਲ ਵਰਕਰ ਮਿਲਦੇ ਨੇ ਤੇ ਹਾਰ ਹੂਰ ਪਾਉਂਦੇ ਨੇ।
ਜੀ
ਅੱਛਾ, ਪਤਾ ਅਫਸਰਾਂ ਨੂੰ ਵੀ ਹੁੰਦਾ ਹੈ ਵੀ ਯਾਰ ਇਹਨਾਂ ਦਾ ਸੋਸ਼ਲ ਵਰਕਰ ਨਾਲ ਦੂਰ ਦੂਰ ਤੱਕ ਸੰਬੰਧ ਨਹੀਂ, ਵੀ ਇਹ ਤਾਂ ਆਪਾਂ ਨੂੰ ਮਾਲ ਪੱਤਾ ਇਕੱਠਾ ਕਰਕੇ ਦੇਣ ਲਈ ਦੇਣਾ ਚਾਹੁੰਦੇ ਨੇ, ਉਹ ਫਿਰ ਉਹਨਾਂ ਨਾਲ ਸੈਟਿੰਗ ਕਰ ਲੈਂਦੇ ਨੇ ਰਵਿੰਦਰ ਜੀ।
ਜੀ।
ਤੇ ਜਿਹੜੇ ਇਹ ਲੋਕ ਹੁੰਦੇ ਨੇ, ਇਹ ਜਾ ਕੇ ਬਸ ਫਿਰ ਅਰਜ਼ੀਆਂ ਉਰਜ਼ੀਆਂ ਇਕੱਠੀਆਂ ਕਰਕੇ ਸਾਈਨ ਸੂਨ ਕਰਾ ਕੇ ਸਾਹਿਬ ਦੇ, ਤੇ ਬਸ ਇਧਰੋਂ ਲੋਕਾਂ ਦਾ ਐਕਸਪਲੋਇਟੇਸ਼ਨ ਹੁੰਦਾ ਹੈ ਤੇ ਉਧਰੋਂ ਫਿਰ ਇਹੋ ਜਿਹੇ ਸੋਸ਼ਲ ਵਰਕਰਾਂ ਦੀਆਂ ਅਖਬਾਰਾਂ 'ਚ ਖਬਰਾਂ ਤੇ ਫੋਟੋਆਂ ਲੱਗਦੀਆਂ ਨੇ। ਜਿਹੜੇ ਸਾਡੇ ਭਰਾ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਬੈਠੇ ਨੇ, ਉਹਨਾਂ ਦੀ ਮਜਬੂਰੀ ਹੈ ਜੀ ਇਹਨਾਂ ਦੇ ਫੋਟੋਆਂ ਲਾਉਣੀਆਂ, ਕਿਉਂਕਿ ਉਹਨਾਂ ਨੇ ਚਾਰ ਪੇਜ ਅਖਬਾਰ ਦੇ ਭਰਨੇ ਹੁੰਦੇ ਨੇ ਆਪਦੇ, ਉਹਨਾਂ ਲਈ ਸਪੇਸ ਬਹੁਤ ਹੁੰਦੀ ਹੈ ਰਵਿੰਦਰ ਜੀ।
ਜੀ
ਮੈਂ ਕਈ ਇਹੋ ਜਿਹੇ ਸੋਸ਼ਲ ਵਰਕਰ ਦੇਖੇ ਨੇ ਜਿਨ੍ਹਾਂ ਦੀਆਂ ਹਫ਼ਤੇ 'ਚ ਚਾਰ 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 ਪੰਜ ਪੰਜ ਖਬਰਾਂ ਲੱਗਦੀਆਂ ਨੇ ਜੀ। ਤੇ ਮੈਂ ਕਿਸੇ ਸਾਥੀ ਨੂੰ ਕਿਹਾ, ਮੈਂ ਕਿਹਾ ਯਾਰ ਤੈਨੂੰ ਵੀ ਪਤਾ ਹੈ ਵੀ ਇਹਨੇ ਤਾਂ ਕੀ, ਇਹਦੇ ਪਰਿਵਾਰ 'ਚ ਕਿਸੇ ਨੇ ਵੀ ਕਦੇ ਸੋਸ਼ਲ ਵਰਕ ਨਹੀਂ ਕੀਤਾ, ਵੀ ਯਾਰ ਥੋੜਾ ਮੋਟਾ ਦੇਖੋ ਤੁਸੀਂ ਕਿਹੜੇ ਬੰਦਿਆਂ ਨੂੰ ਤੁਸੀਂ ਕੀ ਸਮਾਜ ਨੂੰ ਸੁਨੇਹਾ ਦੇ ਰਹੇ ਹੋ।
ਜੀ
ਉਹ ਕਹਿੰਦੇ ਜੀ ਸਾਡੀ ਤਾਂ ਮਜਬੂਰੀ ਹੈ, ਅਸੀਂ ਤਾਂ ਚਾਰ ਪੇਜ ਅਖਬਾਰ ਦੇ ਭਰਨੇ ਨੇ।
ਜੀ।
ਇਹ ਕਹਿੰਦੇ ਇਹੋ ਜਿਹੇ ਸੋਸ਼ਲ ਜਿਹੜੇ ਇਹੋ ਜਿਹੇ ਜਾਲੀ ਸੋਸ਼ਲ ਵਰਕਰ ਨੇ, ਕਹਿੰਦੇ ਪ੍ਰੈਸ ਨੋਟ ਟਾਈਪ ਕਰਿਆ ਕਰਾਇਆ ਆ ਜਾਂਦਾ, ਇਹਨਾਂ ਦੀਆਂ ਫੋਟੋਆਂ ਵਧੀਆ ਆ ਜਾਂਦੀਆਂ ਨੇ, ਕਹਿੰਦੇ ਅਸੀਂ ਚੱਕ ਕੇ ਕੱਟ ਪੇਸਟ ਹੀ ਕਰਨੀ ਹੁੰਦੀ ਹੈ ਜੀ। ਜਿਹੜੇ ਅਸਲੀ ਸੋਸ਼ਲ ਵਰਕਰ ਨੇ ਕਹਿੰਦੇ ਉਹ ਤਾਂ ਸਾਨੂੰ ਮਿਲਦੀ ਨਹੀਂ ਕਦੇ।
ਜੀ।
ਪੱਤਰਕਾਰਾਂ ਦਾ ਵੀ ਇਹ ਕਹਿਣਾ, ਸਾਡੇ ਭਰਾਵਾਂ ਦਾ ਵੀ।
ਮੈਂ ਸ਼ਰਮਾ ਜੀ, ਮੈਂ ਨਾ ਇੱਥੇ ਮੈਂ ਇੱਥੇ ਦੋ ਉਦਾਹਰਨਾਂ ਤੁਹਾਨੂੰ ਦਿੰਦਾ ਆ।
ਸੋ
ਸੋਸ਼ਲ ਵਰਕਰ ਬੜੇ ਨਿਮਾਣੇ ਹੁੰਦੇ ਨੇ ਜੀ, ਜਿਹੜੇ ਅਸਲ 'ਚ ਕੰਮ ਕਰਦੇ ਨੇ। ਇੱਕ ਰੈੱਡ ਕਰਾਸ 'ਚੋਂ ਰਿਟਾਇਰ ਹੋਏ ਆ, ਪਟਿਆਲੇ ਦੇ ਵਿੱਚ ਕੰਮ ਕਰਦੇ ਆ, ਹੁਣ ਵੀ ਕਰੀ ਜਾਂਦੇ ਆ ਉਹ। ਕਾਕਾ ਰਾਮ ਉਹਨਾਂ ਦਾ ਨਾਮ ਆ, ਮੈਨੂੰ ਯਾਦ ਆ। ਉਹ ਹਰੇਕ ਸਕੂਲ 'ਚ ਜਾ ਕੇ ਨਿਆਣਿਆਂ ਨੂੰ, ਭਾਈ ਆ ਫਸਟ ਏਡ ਦਾ ਕੈਂਪ ਲਾ ਲਓ, ਆ ਫਾਇਰ ਵਾਲਿਆਂ ਦਾ ਕੈਂਪ ਲਾ ਲਓ, ਤੁਹਾਨੂੰ ਕੁਛ ਅਕਲ ਆ ਜੇ, ਜੇ ਕੋਈ ਡੀ ਐਡਿਕਸ਼ਨ ਸੈਂਟਰ ਜਾਣਾ ਚਾਹੁੰਦਾ ਆ ਤਾਂ ਉਹਨੂੰ ਗਾਈਡ ਕਰਨਾ, ਨਸ਼ਾ ਮੁਕਤੀ ਦੀ। ਉਹ ਇਕੱਲਾ ਹੀ ਬੰਦਾ, ਕੋਈ ਬਹੁਤ ਵੱਡੀ ਪੋਸਟ ਨਹੀਂ ਸੀ ਉਹਦੀ ਬੰਦੇ ਦੀ, ਮੈਨੂੰ ਹੁਣ ਵੀ ਯਾਦ ਆ, ਪਰ ਚਲੋ ਰਿਟਾਇਰ ਹੋ ਗਏ। ਤੇ ਉਹ ਬੰਦਾ ਸ਼ਰਮਾ ਜੀ ਸਾਈਕਲ ਤੇ ਹੀ ਸਾਰੇ ਕੈਂਪ ਲਾਉਂਦਾ ਸੀ। ਬੜੀ ਕਮਾਲ ਦੀ ਸ਼ਖਸੀਅਤ, ਬੜੀ ਪੋਜ਼ਿਟਿਵ ਐਨਰਜੀ ਉਹਨਾਂ 'ਚ। ਤੇ ਇੱਕ ਉੱਦਾਂ ਦਾ ਹੀ ਹੋਰ ਸੋਸ਼ਲ ਵਰਕਰ ਸੀ ਜਿਹਨੇ ਬੜੀ ਵੱਡੀ ਐਨ ਜੀ ਓ ਖੋਲ੍ਹੀ ਹੋਈ ਸੀ। ਉਹ ਕੀ ਕਰਦਾ ਸੀ, ਜੇ ਕਿਸੇ ਹੋਰ ਦਾ ਫੰਕਸ਼ਨ ਹੁੰਦਾ ਸੀ, ਕਿਸੇ ਸਕੂਲ ਦਾ, ਕਿਸੇ ਦਾ, ਉੱਥੇ ਜਾ ਕੇ ਆਪਣਾ ਬੈਨਰ ਟੰਗਦਾ ਸੀ, ਫੋਟੋਆਂ ਖਿੱਚਦਾ ਸੀ ਤੇ ਉਹ ਫਾਈਲ ਆਪਣੀ ਵੱਡੀ ਕਰੀ ਜਾਂਦਾ ਸੀ। ਫਿਰ ਦੂਜਿਆਂ ਨੂੰ ਵੀ ਗਾਈਡ ਕਰਦਾ ਸੀ, ਕਹਿੰਦਾ ਜੀ ਮੈਂ ਇੱਦਾਂ ਤੁਹਾਡੀ ਵੀ ਫਾਈਲ ਵੱਡੀ ਕਰ ਸਕਦਾ, ਗ੍ਰਾਂਟਾਂ ਦਵਾ ਸਕਦਾ ਤੁਹਾਨੂੰ ਮੈਂ ਸਰਕਾਰ ਤੋਂ। ਸੋ ਇਹ ਇਹ ਜਿਹੜਾ ਦੂਜੀ ਕਿਸਮ ਦਾ ਹੈ ਨਾ, ਇਹ ਬਹੁਤ ਖਤਰਨਾਕ ਆ। ਤੀਜੇ ਇੱਕ ਉਹ ਸ਼ਖਸ ਵੀ ਐਨ ਜੀ ਓਜ਼ ਖੋਲ੍ਹੀ ਬੈਠੇ ਨੇ, ਕਿਉਂਕਿ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਰਿਹਾ ਜੀ, ਮੈਂ ਬੜੀ ਅਹਿਮ ਜਾਣਕਾਰੀ ਦੇ ਦਿੰਦਾ। ਇੱਕ ਉਹ ਵੀ ਸੋਸ਼ਲ ਵਰਕਰ ਬਣੇ ਹੋਏ ਆ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਪਰਚੇ ਆਪਣੇ ਤੇ ਕਰਵਾਏ ਹੋਏ ਆ। ਉਹਨਾਂ ਤੇ ਕਈ ਤਰ੍ਹਾਂ ਦੇ ਕ੍ਰਿਮੀਨਲ ਪਰਚੇ, ਹੋਰ ਕਈ ਤਰ੍ਹਾਂ ਦੇ ਪਰਚੇ ਆ, ਤੇ ਉਹ ਬੜੇ ਵੱਡੇ ਸਮਾਜ ਦੇ ਵਿੱਚ ਇਸ ਵੇਲੇ ਰੁਤਬੇ ਵਾਲੇ ਬੰਦੇ ਆ, ਰੁਤਬੇ ਵਾਲੇ। ਉਹ Politics 'ਚ ਵੀ ਹੱਥ ਪੈਰ ਮਾਰਦੇ ਆ ਮਾੜਾ ਮੋਟਾ ਕਿ ਭਾਈ ਸਾਡਾ ਕੁਛ ਨਾ ਕੁਛ ਬਣ ਜੇ, ਤੇ ਐਨ ਜੀ ਓਜ਼ ਖੋਲ੍ਹੇ ਹੋਏ ਆ। ਤੇ ਉਹਨਾਂ ਦਾ ਕੰਮ ਸ਼ਰਮਾ ਜੀ ਬੜਾ ਕਮਾਲ ਦਾ ਆ। ਕੰਮ ਕੀ ਆ ਉਹਨਾਂ ਦਾ? ਤੁਹਾਡਾ ਝਗੜਾ ਮੇਰੇ ਨਾਲ ਹੋ ਗਿਆ ਤੇ ਉਹ ਮੈਨੂੰ ਅਪਰੋਚ ਕਰਨਗੇ, ਅੱਛਾ ਆ ਸ਼ਰਮਾ ਜੀ ਨਾਲ ਤੇਰਾ ਝਗੜਾ ਹੋ ਗਿਆ, ਹਾਂ ਭਾਈ ਉਹ ਤਾਂ ਯਾਰ ਤਗੜਾ ਬੰਦਾ ਆ, ਦੇਖ ਲੈ ਮੈਨੂੰ ਫੋਨ ਆਇਆ ਸੀ ਉਹਦਾ, ਮੇਰਾ ਜਾਣਕਾਰ ਆ, ਵੀ ਜੇ ਕੋਈ ਸੁਲ੍ਹਾ ਸਫਾਈ ਕਰਨੀ ਹੋਈ ਤਾਂ ਦੱਸ ਦੀ। ਉਧਰ ਸ਼ਰਮਾ ਜੀ ਨੂੰ ਕਹਿ ਦੇਣਗੇ ਭਾਈ ਉਹ ਬੜਾ ਤਗੜਾ ਬੰਦਾ ਆ, ਰਵਿੰਦਰ ਸਿੰਘ, ਵੀ ਉਹਦੇ ਨਾਲ ਨਾ ਪੰਗਾ ਲਈ, ਤੂੰ ਗਲਤ ਕੰਮ ਕਰ ਲਿਆ। ਤੇ ਦੋਏ ਪਾਸਿਓਂ ਉਗਰਾਹੀ ਕਰ ਲੈਂਦੇ ਆ ਜੀ, ਕੰਪਰੋਮਾਈਜ਼ ਤਾਂ ਅਖੀਰ ਹੋਣਾ ਹੀ ਹੁੰਦਾ ਦੋ ਭਰਾਵਾਂ ਦਾ। ਸੋ ਇਦਾਂ ਦੇ ਵੀ ਸੋਸ਼ਲ ਵਰਕਰ ਹੈਗੇ ਨੇ ਤੇ ਬੜੇ ਰੁਤਬੇ ਵਾਲੇ, ਚਿੱਟੇ ਕੁੜਤੇ ਪਜਾਮੇ ਪਾ ਕੇ ਤੁਰੇ ਫਿਰਦੇ ਆ, ਅੱਜ ਵੀ ਮੈਂ ਉਹਨਾਂ ਨੂੰ ਜਾਣਦਾ ਆ। ਸੋ ਸਮਾਪਤੀ ਦਾ ਸਮਾਂ ਸ਼ਰਮਾ ਜੀ, ਅਖੀਰਲੀਆਂ ਲਾਈਨਾਂ ਕੁਛ।
ਮੈਂ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਦਾ ਵੀ ਭਾਈ ਜਿਹੜੀਆਂ ਕੈਟਾਗਰੀਜ਼ ਮੈਂ ਸੋਸ਼ਲ ਵਰਕਰਾਂ ਦੀਆਂ ਗਿਣਾਈਆਂ ਨੇ, ਸਾਰੇ ਦਰਸ਼ਕਾਂ ਜੋੜ ਕੇ ਬੇਨਤੀ ਹੈ ਵੀ ਤੁਸੀਂ ਆਪਦੇ ਖੱਬੇ ਸੱਜੇ ਉੱਪਰ ਥੱਲੇ ਨਿਗਾਹ ਮਾਰੋ ਵੀ ਜਿਹੜੇ ਤੁਹਾਡੇ ਆਲੇ ਦੁਆਲੇ ਸੋਸ਼ਲ ਵਰਕਰ ਫਿਰਦੇ ਨੇ ਉਹ ਕਿਹੜੀ ਕੈਟਾਗਰੀ ਚ ਆਉਂਦੇ ਨੇ, ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਸੀਂ ਕੋਈ ਲੱਭਿਆ ਆਪਦੇ ਆਲੇ ਦੁਆਲੇ ਕੋਈ ਲਵੇ ਲਾਉਣੇ, ਨਹੀਂ ਫਿਰ ਅਸੀਂ ਹੋਰ ਰਿਸਰਚ ਕਰਾਂਗੇ ਇਸ ਮਾਮਲੇ ਦੇ ਉੱਤੇ ਜੀ।
ਜੀ। ਧੰਨਵਾਦ ਸ਼ਰਮਾ ਜੀ, ਕੱਲ੍ਹ ਨੂੰ ਫੇਰ ਕੁਝ ਅਹਿਮ ਵਿਸ਼ਿਆਂ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੁੰਦੇ ਹਾਂ।
ਮਿਹਰਬਾਨੀ ਹਰਵਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।